ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਰੋਜ ਨਵੀਂ ਚਰਚਾ ਦੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਜੀ ਅੱਜ ਆਪਾਂ ਜਿਹੜੀ ਸਟੋਰੀ ਜਾਂ ਜਿਹੜੀ ਅੱਜ ਆਪਾਂ ਚਰਚਾ ਜਾਂ ਕਹਾਣੀ ਕਹਿ ਲਓ ਲੈ ਕੇ ਆਏ ਹਾਂ, ਉਹ ਰਿਸ਼ਤਿਆਂ ਦੇ ਉੱਪਰ ਹੀ ਹੈ, ਕਿਸ ਤਰ੍ਹਾਂ ਰਿਸ਼ਤਿਆਂ ਦਾ ਖੂਨ ਕਰਨ ਵਾਲੀ ਕਹਾਣੀ, ਠੀਕ ਹੈ ਨਾ ਜੀ। ਤੇ ਇਹ ਜਿਹੜੀ ਕਹਾਣੀ ਕਿੱਥੋਂ ਦੀ ਹੈ, ਕਿਵੇਂ ਦੀ ਹੈ, ਇਹ ਆਪਾਂ ਅੱਜ ਜ਼ਿਕਰ ਕਰਾਂਗੇ ਇਸ ਚਰਚਾ ਦੇ ਵਿੱਚ ਜਾਂ ਆਪਾਂ ਇਸ ਸਟੋਰੀ ਦੇ ਵਿੱਚ, ਠੀਕ ਹੈ ਨਾ ਜੀ। ਤੇ ਆਪਾਂ ਟਾਈਮ ਨਾ ਵੇਸਟ ਕਰਦੇ ਹੋਏ ਸਿੱਧੇ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਤੇ ਜੀ ਇਹ ਕਹਾਣੀ ਜਿਹੜੀ ਹੈ, ਇਹ ਆ ਮੋਗੇ ਜ਼ਿਲ੍ਹੇ ਦੇ ਕੋਲ ਇੱਕ ਛੋਟਾ ਜਿਹਾ ਪਿੰਡ ਹੈ। ਆਪਾਂ ਨਾ ਤੇ ਪਿੰਡ ਦਾ ਨਾਂ ਲੈਣਾ ਤੇ ਨਾ ਹੀ ਆਪਾਂ ਫੈਮਿਲੀ ਪਰਿਵਾਰ ਦੇ ਮੈਂਬਰਾਂ ਦਾ ਕਿਸੇ ਦਾ ਵੀ ਨਾਂ ਲੈਣਾ ਹੈ, ਕਿਉਂਕਿ 30-35 ਕੁ ਸਾਲ ਪਹਿਲਾਂ ਦੀ ਇਹ ਕਹਾਣੀ ਹੈ। ਤੇ ਪਤਾ ਨਹੀਂ ਇਹ ਮੀਡੀਆ ਦਾ ਜ਼ਮਾਨਾ ਹੈ, ਕਿੱਥੋਂ ਤੱਕ ਇਹ ਕਹਾਣੀ ਪਹੁੰਚ ਜਾਵੇ ਤੇ ਕਦੇ ਕਿਸੇ ਦੇ ਦੁੱਖ ਹਰੇ ਹੋ ਜਾਣ, ਇਹ ਨਹੀਂ ਚਾਹੁੰਦੀ ਮੈਂ। ਤੇ ਬਾਕੀ ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਤਾਂ ਬਹੁਤ ਸਾਰੇ ਨੇ, ਇਸ ਕਰਕੇ ਆਪਾਂ ਪਿੰਡ ਦਾ ਨਾਂ ਜ਼ਿਕਰ ਜਿਹੜਾ ਹੈ ਉਹ ਨਹੀਂ ਕਰਨਾ ਗਾ। ਤੇ ਇਹ ਕਹਾਣੀ ਇਸ ਤਰ੍ਹਾਂ ਹੈ ਕਿ ਇਹ ਦੋ ਪਰਿਵਾਰ, ਮਤਲਬ ਇੱਕ ਪਰਿਵਾਰ ਦੇ ਵਿੱਚ ਤਿੰਨ ਭਰਾ ਨੇ, ਤਿੰਨ ਭਰਾ ਨੇ, ਮਾਂ ਬਾਪ ਹੈ, ਪੜ੍ਹੇ ਲਿਖੇ ਨੇ, ਜਿੰਨਾ ਵੀ ਪਿੰਡਾਂ ਦੇ ਵਿੱਚ 30-35 ਸਾਲ ਪਹਿਲਾਂ ਜਿੰਨੀ ਕੁ ਪੜ੍ਹਾਈ ਲੋਕ ਕਰਦੇ ਸੀ, ਉਸ ਤੋਂ ਪਹਿਲਾਂ ਦੀ। ਚਲੋ ਜੀ, ਬਹੁਤ ਵਧੀਆ ਟਾਈਮ ਚੱਲਦਾ ਪਿਆ ਸੀਗਾ। ਦੋ ਭਰਾਵਾਂ ਦੀ ਮੈਰਿਜ ਹੋ ਜਾਂਦੀ ਹੈ ਤੇ ਜਿਹੜਾ ਸਭ ਤੋਂ ਛੋਟਾ ਭਰਾ ਹੈ ਉਹ ਹਜੇ ਕੁਆਰਾ ਹੈ। ਕਹਾਣੀ ਜਿੱਥੋਂ ਸ਼ੁਰੂ ਹੁੰਦੀ ਹੈ। ਲੋ ਜੀ, ਟਾਈਮ ਤੇ ਬਹੁਤ ਵਧੀਆ ਨਿਕਲਦਾ ਪਿਆ ਸੀਗਾ, ਪਰ ਅਣਹੋਣੀ ਜਿਹੜੀ ਸੀ ਉਹ ਐਸੀ ਵਾਪਰਨੀ ਸੀਗੀ ਕਿ ਸਭ ਕੁਝ ਤਹਿਸ ਨਹਿਸ ਹੋ ਜਾਣਾ ਸੀ, ਇਹ ਕਿਸੇ ਨੂੰ ਨਹੀਂ ਪਤਾ ਸੀ। ਕੁਛ ਕੁ ਟਾਈਮ ਨਿਕਲਿਆ ਤੇ ਅਚਾਨਕ ਵੱਡੇ ਭਰਾ ਦੀ ਮੌਤ ਹੋ ਗਈ। ਕਿਸੇ ਰੋਡ ਐਕਸੀਡੈਂਟ ਦੇ ਵਿੱਚ ਵੱਡੇ ਭਰਾ ਦੀ ਮੌਤ ਹੋ ਗਈ। ਤਾਂ ਸਦਮਾ ਤਾਂ ਬਹੁਤ ਵੱਡਾ ਸੀ, ਪਰ ਬਾਪ ਨੇ ਸੋਚਿਆ ਕਿ ਮੇਰੀ ਨੂੰਹ ਪੇਕੇ ਚਲੀ ਜਾਏਗੀ ਤੇ ਮੇਰੀ ਪੋਤੀ, ਕਿਉਂਕਿ ਉਹਨਾਂ ਦੀ ਇੱਕ ਬੇਟੀ ਸੀ, ਸੌਰੀ ਜਿਹਦਾ ਮੈਂ ਜ਼ਿਕਰ ਕਰਨਾ ਭੁੱਲ ਗਈ, ਉਹਦੇ ਦੀ ਇੱਕ ਬੇਟੀ ਸੀ। ਤੇ ਦਾਦੇ ਨੇ ਇਹ ਸੋਚਿਆ ਕਿ ਵੀ ਜੇ ਮੇਰੀ ਨੂੰਹ ਚਲੀ ਗਈ ਤੇ ਪੋਤੀ ਵੀ ਚਲੀ ਜਾਏਗੀ, ਤੇ ਨੂੰਹ ਦਾ ਅੱਗੇ ਅਗਰ ਉਹਦਾ ਮਾਂ ਬਾਪ ਉਹਦੀ ਸ਼ਾਦੀ ਕਰ ਦੇਗਾ ਤੇ ਮੇਰੀ ਪੋਤੀ ਜਿਹੜੀ ਹੈ ਉਹ ਰੁਲ ਜਾਏਗੀ, ਪਤਾ ਨਹੀਂ ਉਹਨੂੰ ਕੋਈ ਸੰਭਾਲੇਗਾ ਜਾਂ ਨਹੀਂ ਸੰਭਾਲੇਗਾ। ਤੇ ਉਹਨੇ ਇਹ ਸੋਚਦੇ ਹੋਏ ਉਹਨੇ ਆਪਣੀ ਨੂੰਹ ਦਾ ਛੋਟੇ ਬੇਟੇ ਦੇ ਨਾਲ ਸ਼ਾਦੀ ਕਰ ਦਿੱਤੀ, ਕਿਉਂਕਿ ਇਹ ਤੇ ਆਮ ਤੌਰ 'ਤੇ ਦੇਖੋ ਸਮਾਜ ਦੇ ਵਿੱਚ ਹੁੰਦਾ ਹੀ ਹੈ ਕਿ ਅਗਰ ਦੇਖੋ ਛੋਟੇ ਭਰਾ ਦਾ ਹਜੇ ਵਿਆਹ ਨਹੀਂ ਹੋਇਆ ਤਾਂ ਸਾਰੇ ਮਿਲ ਕੇ ਸਲਾਹ ਕਰਕੇ ਛੋਟੇ ਭਰਾ ਦੇ ਘਰ ਵੱਡੇ ਭਰਾ ਦੀ ਘਰਵਾਲੀ ਨੂੰ ਬਿਠਾ ਦਿੰਦੇ ਨੇ, ਠੀਕ ਹੈ ਨਾ। ਲਓ ਜੀ, ਉਹਨਾਂ ਨੇ ਸਾਰਿਆਂ ਨੇ ਸਲਾਹ ਕੀਤੀ, ਪੁੱਛ ਦੱਸ, ਮਤਲਬ ਕਿ ਸਭ ਦੀ ਰਜ਼ਾਮੰਦੀ ਦੇ ਨਾਲ ਛੋਟੇ ਭਰਾ ਦੇ ਘਰ ਉਹਨੂੰ ਬਿਠਾ ਦਿੱਤਾ। ਚਲੋ ਜੀ, ਟਾਈਮ ਬਹੁਤ ਵਧੀਆ ਚੱਲਦਾ ਪਿਆ ਸੀਗਾ। ਅੱਗੇ ਉਹਦੇ ਹੋਰ ਵੀ ਚਾਰ ਬੱਚੇ ਹੋ ਜਾਂਦੇ ਨੇ, ਦੋ ਬੇਟੀਆਂ ਔਰ ਦੋ ਬੇਟੇ। ਇੱਕ ਬੇਟੀ ਪਹਿਲਾਂ ਹੈ ਵੱਡੀ, ਦੋ ਬੇਟੀਆਂ ਤੇ ਦੋ ਬੇਟੇ ਹੋਰ ਉਹਨਾਂ ਦੇ ਹੋ ਜਾਂਦੇ ਨੇ। ਜਿਹੜਾ ਇੱਕ ਵਿਚਕਾਰ ਵਾਲਾ ਭਰਾ ਹੈ, ਵੱਡੇ ਭਰਾ ਦੀ ਡੈਥ ਹੋ ਗਈ ਤੇ ਛੋਟੇ ਦੇ ਘਰ ਫੈਮਿਲੀ ਬੈਠ ਗਈ ਤੇ ਉਹਦੀ ਫੈਮਿਲੀ ਅੱਗੇ ਵਧਣ ਲੱਗੀ। ਜਿਹੜਾ ਵਿਚਕਾਰ ਵਾਲਾ ਭਰਾ ਹੈ, ਉਹ ਥੋੜ੍ਹਾ ਹੁਣ ਬੇਈਮਾਨ ਹੋ ਰਿਹਾ ਹੈ। ਉਹ ਆਪਣੇ ਬਾਪ ਨੂੰ ਕਹਿ ਰਿਹਾ ਹੈ ਕਿ ਉਹ ਵੱਡੇ ਭਰਾ ਦੀ ਜਿਹੜੀ ਜ਼ਮੀਨ ਹੈ, ਉਹਦੇ ਵਿੱਚੋਂ ਅੱਧਾ ਹਿੱਸਾ ਮੈਨੂੰ ਦੇ। ਤੇ ਉਹਦਾ ਬਾਪ ਕਹਿੰਦਾ ਵੀ ਇਹ ਨਹੀਂ ਹੋ ਸਕਦਾ, ਤੂੰ ਉਹ ਹਿੱਸਾ ਨਹੀਂ ਲੈ ਸਕਦਾ, ਕਿਉਂਕਿ ਉਹਦੀ ਆਪਣੀ ਬੇਟੀ ਹੈ ਤੇ ਉਹਦੀ ਬੇਟੀ ਆਪਣੇ ਬਾਪ ਦਾ ਹਿੱਸਾ ਲੈ ਸਕਦੀ ਹੈ, ਤੂੰ ਨਹੀਂ ਲੈ ਸਕਦਾ। ਤੂੰ ਅੱਧਾ ਮੰਗੇ ਜਾਂ ਉਸ ਤੋਂ ਘੱਟ ਮੰਗੇ ਜਾਂ ਕੁਛ ਵੀ ਕਹੇ, ਤੈਨੂੰ ਉਹ ਹਿੱਸਾ ਮੈਂ ਨਹੀਂ ਦੇਣਾ ਗਾ। ਲੋ ਜੀ, ਕਰਦੇ ਕਰਦੇ ਕਾਫੀ ਸਾਲਾਂ ਤੱਕ ਇਹ ਝਗੜਾ ਜਿਹਾ ਜਿਹੜਾ ਸੀਗਾ ਚੱਲਦਾ ਰਿਹਾ। ਪਰ ਇੱਕ ਦਿਨ ਸ਼ੈਤਾਨੀ ਰੂਪ ਕਿਸ ਤਰ੍ਹਾਂ ਇਸ ਝਗੜੇ ਨੇ ਲੈ ਲਿਆ, ਕਿਸੇ ਨੂੰ ਪਤਾ ਨਹੀਂ ਸੀਗਾ ਕਿ ਇਹ ਸਭ ਕੁਝ ਹੋ ਜਾਣਾ ਹੈ। ਲੋ ਜੀ, ਉਸ ਵਿਚਕਾਰ ਵਾਲੇ ਭਰਾ ਨੇ ਪਿੰਡ ਦੇ ਸਰਪੰਚ ਦੇ ਨਾਲ ਰਲ ਕੇ ਇੱਕ ਸਾਜ਼ਿਸ਼ ਰਚੀ ਔਰ ਉਹ ਸਾਜ਼ਿਸ਼ ਵੀ ਉਸਨੇ ਉਸ ਟਾਈਮ ਤੇ ਰਚੀ ਜਿਸ ਟਾਈਮ ਤੇ ਪੰਜਾਬ ਦਾ ਮਾਹੌਲ ਵੀ ਬਹੁਤ ਖਰਾਬ ਚੱਲਦਾ ਪਿਆ ਸੀ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਅੱਜ ਤੋਂ 35 ਕੁ ਸਾਲ ਪਹਿਲਾਂ ਦਾ ਜਿਹੜਾ ਮਾਹੌਲ ਸੀਗਾ, ਮੰਨ ਲਓ, ਲਾ ਲਓ ਕਿ 30-35 ਸਾਲ ਪਹਿਲਾਂ 84 ਵਾਲੇ ਦੰਗੇ ਜਿਹੜੇ ਸੀਗੇ, ਉਸ ਟਾਈਮ ਤੇ ਕਿੰਨਾ ਪੰਜਾਬ ਦੇ ਵਿੱਚ ਮਾਹੌਲ ਖਰਾਬ ਸੀਗਾ। ਆਏ ਦਿਨ ਅੱਤਵਾਦੀਆਂ ਦਾ ਜ਼ੋਰ ਸੀਗਾ, ਕਦੇ ਵੀ ਕਿਤੇ ਵੀ ਗੋਲੀਆਂ ਚੱਲ ਜਾਂਦੀਆਂ ਸੀਗੀਆਂ, ਹੈ ਨਾ। ਕਦੀ ਕਦੇ ਪੁਲਿਸ ਦੇ ਨਾਲ ਮੁੱਠਭੇੜ ਹੋ ਗਈ ਹੈ, ਕਦੀ ਅੱਤਵਾਦੀ ਕਿਸੇ ਦੇ ਘਰ ਠਹਿਰੇ ਨੇ, ਕਿਸੇ ਨੇ ਮਤਲਬ ਕਿ ਚੁਗਲੀ ਕਰ ਦਿੱਤੀ ਤੇ ਤਾਂ ਲੋਕਾਂ ਦੇ ਘਰ ਗੋਲੀਆਂ ਚੱਲ ਜਾਂਦੀਆਂ ਸੀਗੀਆਂ। ਉਸ ਟਾਈਮ ਤੇ ਵੀ ਪਰਿਵਾਰਾਂ ਦਾ ਬਹੁਤ ਜ਼ਿਆਦਾ ਕਤਲ ਹੋਇਆ। ਉਸ ਟਾਈਮ ਤੇ ਹੀ ਉਸ ਭਰਾ ਨੇ ਸਾਜ਼ਿਸ਼ ਰਚੀ ਕਿ ਕਿਉਂ ਨਾ ਇਹ ਪੂਰੇ ਪਰਿਵਾਰ ਨੂੰ ਖਤਮ ਕੀਤਾ ਜਾਏ, ਸਿਰਫ ਜ਼ਮੀਨ ਦੇ ਲਾਲਚ ਦੇ ਪਿੱਛੇ।
ਜ਼ਮੀਨ ਦੇ ਲਾਲਚ ਦੇ ਪਿੱਛੇ ਇੰਨੀ ਵੱਡੀ ਸਾਜ਼ਿਸ਼ ਰਚ ਲਈ ਉਹਨੇ ਕਿ ਉਹਨੇ ਪਿੰਡ ਦੇ ਸਰਪੰਚ ਨੂੰ ਆਪਣੇ ਨਾਲ ਮਿਲਾ ਲਿਆ, ਇਹ ਕਹਿ ਕੇ ਕਿ 2 ਏਕੜ ਜ਼ਮੀਨ ਮੈਂ ਤੈਨੂੰ ਵੀ ਦੇ ਦਾਂਗਾ। ਉਸ ਸਰਪੰਚ ਦੀ ਵੀ ਮੱਤ ਮਾਰੀ ਗਈ, ਜਿਹਨੇ ਉਹਦੇ ਨੂੰ ਹਾਂ ਕਰ ਦਿੱਤੀ ਉਹਦਾ ਸਾਥ ਦੇਣ ਵਾਸਤੇ। ਲਓ ਜੀ, ਇੱਕ ਦਿਨ ਰਾਤ ਨੂੰ, ਗਰਮੀਆਂ ਦੇ ਦਿਨ ਸੀਗੇ, ਤੇ ਇੱਕ ਰਾਤ ਉਹਨੇ ਆਪਣੀ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਅੰਜਾਮ ਕਿਵੇਂ ਦਿੱਤਾ? ਪੂਰਾ ਪਰਿਵਾਰ ਰਾਤ ਨੂੰ ਸੁੱਤਾ ਪਿਆ ਔਰ ਸਾਰੇ ਪਰਿਵਾਰ ਨੂੰ ਉਹਨੇ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਮੂੰਹ ਸਿਰ ਵੀ ਨਹੀਂ ਉਹਨੇ ਬੰਨ੍ਹਿਆ ਤੇ ਸਾਰੇ ਪਰਿਵਾਰ ਨੂੰ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਅਚਾਨਕ ਉਹਦੀ ਕਿਸਮਤ ਕਿੱਥੇ ਹਾਰ ਗਈ। ਆਪਣੀ ਤਰਫੋਂ ਉਹਨੇ ਇਹ ਪਲਾਨ ਕੀਤਾ ਕਿ ਮੈਂ ਗੋਲੀਆਂ ਮਾਰ ਦਿਆਂਗਾ, ਇਹ ਮਰ ਜਾਣਗੇ ਸਾਰੇ, ਤੇ ਆਪ ਹੀ ਮੈਂ ਰੌਲਾ ਪਾ ਦਾਂਗਾ ਕਿ ਅੱਤਵਾਦੀ ਮਰ ਗਏ, ਅੱਤਵਾਦੀ ਮਰ ਗਏ, ਠੀਕ ਹੈ ਨਾ? ਪਰ ਪਰਮਾਤਮਾ ਜੋ ਦੇਖ ਰਿਹਾ ਸੀਗਾ, ਉਸਨੇ ਉਸਦਾ ਪਰਦਾ ਜ਼ਾਹਰ ਕਰਨਾ ਸੀ। ਕਿਸ ਤਰ੍ਹਾਂ ਉਹਦਾ ਇਹ ਜਿਹੜਾ ਕਰਮ ਸੀਗਾ ਉਹਦੇ ਸਾਹਮਣੇ ਆਉਣਾ ਸੀ, ਕਿਸ ਤਰ੍ਹਾਂ ਉਹਦੀ ਘਿਨਾਉਣੀ ਹਰਕਤ ਜਿਹੜੀ ਸੀ ਦੁਨੀਆ ਦੇ ਸਾਹਮਣੇ ਆਉਣੀ ਸੀ। ਇੱਕ ਬੱਚੀ ਜਿਹੜੀ ਸੀਗੀ, ਉਹ ਰਾਤ ਨੂੰ ਕਿਤੇ ਬਾਥਰੂਮ ਕਰਨ ਵਾਸਤੇ ਉੱਠੀ। ਉਹ ਬਾਥਰੂਮ ਦੇ ਵਿੱਚ ਸੀ, ਜਦੋਂ ਉਹ ਘਰ ਦੇ ਅੰਦਰ ਐਂਟਰ ਹੋਇਆ ਤੇ ਉਹਨੇ ਗੋਲੀਆਂ ਚਲਾਈਆਂ ਔਰ ਉਹ ਬੱਚੀ ਜਿਹੜੀ ਸੀਗੀ ਉਹ ਸਹਿਮ ਗਈ ਬਾਥਰੂਮ ਦੇ ਅੰਦਰ ਹੀ। ਔਰ ਉਹ ਜਦੋਂ ਉਹਨੇ ਗੋਲੀਆਂ ਦੀ ਆਵਾਜ਼ ਸੁਣੀ ਹੈ ਤੇ ਉਹ ਬੱਚੀ ਬਾਥਰੂਮ ਦੇ ਵਿੱਚੋਂ ਨਿਕਲ ਕੇ ਅੰਧੇਰੇ ਦੇ ਵਿੱਚ ਹੀ ਉਹ ਆਪਣੇ ਪੜੋਸੀਆਂ ਦੇ ਘਰ ਛਾਲ ਮਾਰ ਦਿੱਤੀ ਉਹਨੇ। ਕਿਉਂਕਿ ਅੱਜ ਤੋਂ 30, 35, 40 ਸਾਲ ਪਹਿਲਾਂ ਜੇ ਪੰਜਾਬ ਦਾ ਮਾਹੌਲ ਦੇਖਿਆ ਜਾਏ ਤੇ ਘਰਾਂ ਦੇ ਵਿੱਚ ਨਾਲ ਨਾਲ ਘਰ ਲੱਗਦੇ ਹੋਏ ਕੰਧਾਂ ਬਹੁਤ ਛੋਟੀਆਂ ਛੋਟੀਆਂ ਹੁੰਦੀਆਂ ਸੀ। ਹੁਣ ਤੇ ਬਹੁਤ ਵੱਡੀਆਂ ਵੱਡੀਆਂ ਕੰਧਾਂ, ਇੱਕ ਦੂਜੇ ਦੇ ਘਰ ਕੋਈ ਆਉਣਾ ਜਾਣਾ, ਬੰਦਾ ਦਿਸਦਾ ਹੀ ਨਹੀਂ ਤੁਰਦਾ ਫਿਰਦਾ। ਪਰ ਉਸ ਟਾਈਮ 'ਤੇ ਦੇਖੋ, ਸਾਡਾ ਵੀ ਬਚਪਨ ਇਸੇ ਟਾਈਮ ਦੌਰਾਨ ਹੀ ਗੁਜ਼ਰਿਆ ਹੈ ਤੇ ਸਾਡੇ ਵੀ ਘਰਾਂ ਦੇ ਵਿੱਚ ਅਸੀਂ ਦੇਖਦੇ ਸੀਗੇ ਵੀ ਕੰਧਾਂ ਬਹੁਤ ਛੋਟੀਆਂ ਹੁੰਦੀਆਂ ਸੀਗੀਆਂ ਸਾਰਿਆਂ ਦੀਆਂ, ਤੇ ਇੱਕ ਦੂਜੇ ਦੇ ਘਰ ਕੰਧ ਥਾਣੀ ਹੀ ਗੱਲਾਂ ਕਰਦੇ ਰਹਿਣਾ, ਕੋਈ ਚੀਜ਼ ਲੈਣੀ ਦੇਣੀ ਹੈ, ਕੰਧ ਥਾਣੀ ਇੱਕ ਦੂਜੇ ਤੋਂ ਲੈ ਲੈਣੀ, ਠੀਕ ਹੈ ਨਾ? ਬੰਦੇ ਤੁਰੇ ਫਿਰਦੇ ਘਰ ਦੇ ਵਿੱਚ, ਨਾਲ ਦੇ ਘਰ ਦੇ ਸਾਰੇ ਪਰਿਵਾਰ ਦਿਸਦਾ ਰਹਿੰਦਾ ਸੀਗਾ। ਤਾਂ ਉਹ ਬੱਚੀ ਨੇ ਬੜੀ ਹਿੰਮਤ ਕਰਕੇ ਗੁਆਂਢੀਆਂ ਦੇ ਘਰੇ ਛਾਲ ਮਾਰ ਲਈ ਔਰ ਉਹ ਗੁਆਂਢੀਆਂ ਦੇ ਘਰ ਦੀ ਜਿਹੜੀ ਕੰਧ ਸੀ, ਉਹ ਉੱਥੇ ਡੰਗਰਾਂ ਵਾਲੀ, ਮਤਲਬ ਡੰਗਰ ਬੰਨ੍ਹੇ ਹੋਏ ਸੀਗੇ, ਤੇ ਉਹ ਉੱਥੇ ਹੀ ਸਹਿਮ ਕੇ ਮਤਲਬ ਡੰਗਰਾਂ ਵਾਲੀ ਖੁਰਲੀ ਦੇ ਵਿੱਚ ਹੀ ਬੈਠ ਗਈ। ਪਰ ਉਹ ਜਦੋਂ ਉਹਦਾ ਤਾਇਆ ਪਰਿਵਾਰ ਨੂੰ ਗੋਲੀਆਂ ਮਾਰ ਰਿਹਾ ਸੀਗਾ, ਤਾਂ ਉਸ ਟਾਈਮ 'ਤੇ ਲਾਈਟ ਜਿਹੜੀ ਸੀਗੀ ਉਹ ਵੀ ਜਗ ਰਹੀ ਸੀ, ਲਾਈਟ ਵੀ ਬੰਦ ਨਹੀਂ ਸੀਗੀ। ਘਰ ਦੀ ਇੱਕ ਛੋਟੀ ਜਿਹੀ ਲਾਈਟ ਜਗ ਰਹੀ ਸੀਗੀ।
ਤਾਂ ਉਹ ਲੜਕੀ ਨੇ ਕੋਨੇ ਦੇ ਵਿੱਚ ਬੈਠ ਕੇ ਉਸਨੇ ਆਪਣੇ ਤਾਏ ਦਾ ਚਿਹਰਾ ਵੀ ਦੇਖ ਲਿਆ ਔਰ ਉਹ ਸਰਪੰਚ ਦਾ ਚਿਹਰਾ ਵੀ ਦੇਖ ਲਿਆ, ਪਰ ਉਹ ਚੁੱਪ ਕਰਕੇ ਉੱਥੇ, ਮਤਲਬ ਉਸ ਟਾਈਮ 'ਤੇ ਉਹ ਆਪਣੀ ਜਾਨ ਬਚਾਉਣੀ, ਮਤਲਬ ਹਰ ਇੱਕ ਨੂੰ ਆਪਣੀ ਜਾਨ ਪਿਆਰੀ ਹੁੰਦੀ ਹੈ, ਇੱਕ ਕੀੜੀ ਨੂੰ ਵੀ ਆਪਣੀ ਜਾਨ ਬਹੁਤ ਪਿਆਰੀ ਹੁੰਦੀ, ਉਹ ਵੀ ਹੱਥ ਪੈਰ ਮਾਰਦੀ ਹੈ, ਉਹ ਤੇ ਫਿਰ ਬੱਚੀ ਸੀਗੀ। ਤਾਂ ਉਹਨੇ ਇਸ ਤਰ੍ਹਾਂ ਕਰਕੇ ਉਹਦੀ ਜਾਨ ਤਾਂ ਬਚ ਗਈ, ਪਰ ਉਸਨੇ ਉਹ ਸਾਰਾ ਸੀਨ ਦੇਖ ਲਿਆ। ਉਸ ਤੋਂ ਬਾਅਦ ਉਹਨੇ ਆਪਣੇ ਪੂਰੇ ਪਰਿਵਾਰ ਨੂੰ ਗਿਣਿਆ, ਉਸ ਪਰਿਵਾਰ ਦੇ ਮੈਂਬਰ ਕਿੰਨੇ ਸੀਗੇ। ਮਾਂ ਬਾਪ ਉਹਨੇ ਆਪਣਾ ਮਾਰਿਆ, ਨਾਲ ਦੋ ਭਤੀਜੇ ਮਾਰੇ, ਦੋ ਭਤੀਜੀਆਂ ਤੇ ਭਰਾ ਭਰਜਾਈ, ਅੱਠ ਜੀਅ ਉਹਨੇ ਮਾਰਤੇ। ਔਰ ਨੌਵੇਂ ਨੂੰ ਉਹ ਲੱਭਣ ਲੱਗਾ ਕਿ ਵੀ ਨੌਵਾਂ ਬੰਦਾ ਕਿੱਥੇ ਗਿਆ, ਕਿ ਉਹ ਕੁੜੀ ਕਿੱਥੇ ਗਈ। ਪਰ ਓਨੀ ਦੇਰ ਨੂੰ ਕੁੜੀ ਗੁਆਂਢੀਆਂ ਦੇ ਘਰ ਚਲੀ ਗਈ। ਔਰ ਫਿਰ ਉਹ ਹੌਲੀ ਹੌਲੀ ਜਦੋਂ ਗੁਆਂਢੀਆਂ ਦੇ ਘਰੇ ਗਈ, ਗੋਲੀਆਂ ਦੀ ਆਵਾਜ਼ ਚੱਲੀ, ਸਾਰੇ ਲੋਕ ਇੱਕਦਮ ਉੱਠ ਗਏ ਔਰ ਪਤਾ ਲੱਗ ਗਿਆ। ਫਿਰ ਉਹ ਬੱਚੀ ਜਿਹੜੀ ਸੀ ਗੁਆਂਢੀਆਂ ਦੇ ਘਰ ਸੀਗੀ, ਉਹ ਬੱਚੀ ਨੇ ਕਿਹਾ ਕਿ, ਉਹਨਾਂ ਨੇ ਪੁੱਛਿਆ ਬੱਚੀ ਨੂੰ ਕਿ ਕੀ ਹੋ ਗਿਆ, ਕੀ ਹੋ ਗਿਆ? ਉਹਨੇ ਕਿਹਾ ਕਿ ਮੇਰਾ ਤਾਇਆ ਸਾਰੇ ਪਰਿਵਾਰ ਨੂੰ ਗੋਲੀ ਮਾਰ ਰਿਹਾ। ਚਲੋ ਜੀ, ਇਹ ਪਰਦਾ ਤਾਂ ਜ਼ਾਹਰ ਹੋ ਗਿਆ। ਹਾਲਾਂਕਿ ਉਹਨੇ ਬਹੁਤ ਕੋਸ਼ਿਸ਼ ਕੀਤੀ, ਆਪ ਹੀ ਉਹਨੇ ਰੌਲਾ ਪਾ ਦਿੱਤਾ ਕਿ ਲੋਕੋ, ਮੇਰੇ ਭਰਾ ਨੂੰ, ਮੇਰੇ ਭਰਾ ਦੇ ਪਰਿਵਾਰ ਨੂੰ ਮਾਰਤਾ ਅੱਤਵਾਦੀਆਂ ਨੇ, ਮੇਰੇ ਭਰਾ ਦੇ ਪਰਿਵਾਰ ਨੂੰ ਅੱਤਵਾਦੀਆਂ ਨੇ ਮਾਰਤਾ। ਪਰ ਉਸ ਬੱਚੀ ਨੇ ਸਾਰਾ ਸੀਨ ਜਿਹੜਾ ਸੀਗਾ ਉਹ ਦੇਖਿਆ ਸੀ ਆਪਣੀਆਂ ਅੱਖਾਂ ਦੇ ਨਾਲ। ਔਰ ਉਹ ਬੱਚੀ ਇੰਨੀ ਜ਼ਿਆਦਾ ਨਿਡਰ ਬਣ ਗਈ ਨਾ ਕਿ, ਕਿਉਂਕਿ ਉਹ ਇੰਨੀ ਛੋਟੀ ਬੱਚੀ ਵੀ ਨਹੀਂ ਸੀਗੀ। ਉਹ ਜਿਹੜੀ ਬੱਚੀ ਸੀਗੀ, ਉਹ ਕੌਣ ਸੀ? ਉਹ ਉਹ ਬੱਚੀ ਸੀਗੀ ਜਿਹਦਾ ਬਾਪ ਮਰ ਗਿਆ ਸੀ, ਜਿਹਦਾ ਬਾਪ ਪਹਿਲਾਂ ਰੋਡ ਐਕਸੀਡੈਂਟ ਦੇ ਵਿੱਚ ਖਤਮ ਹੋ ਗਿਆ ਸੀ। ਉਹ ਉਹ ਬੱਚੀ ਸੀਗੀ। ਤੇ ਇਸ ਕਰਕੇ ਉਹ ਉਸ ਬੱਚੀ ਦੀ ਭਾਲ ਜ਼ਰੂਰ ਕਰ ਰਿਹਾ ਸੀ, ਪਰ ਉਹ ਬੱਚੀ ਵੱਡੀ ਸੀਗੀ। ਉਹ ਬੱਚੀ ਉਸ ਟਾਈਮ 'ਤੇ 17-18 ਸਾਲ ਦੀ ਸੀਗੀ, ਜਵਾਨ ਸੀ। ਇਸ ਕਰਕੇ ਉਹਨੇ ਸਾਰਾ ਸੀਨ ਆਪਣੀਆਂ ਅੱਖਾਂ ਨਾਲ ਦੇਖ ਲਿਆ। ਫਿਰ ਉਹਦੇ ਅੰਦਰ ਇੰਨੀ ਜ਼ਿਆਦਾ, ਮਤਲਬ ਉਹਦਾ ਇੱਕ ਡਰ ਨਿਕਲ ਗਿਆ। ਫਿਰ ਉਹਨੇ ਆਪਣੇ ਅੰਦਰ ਇਹ ਸੋਚਿਆ ਕਿ ਮੈਂ ਕਿਵੇਂ ਨਾ ਕਿਵੇਂ ਤਾਏ ਨੂੰ ਫਾਂਸੀ ਦੇ ਤਖਤੇ 'ਤੇ, ਮਤਲਬ ਆਪਣੇ ਚਾਚੇ ਨੂੰ, ਮਤਲਬ ਇੱਕ ਪਾਸੇ ਉਹਦਾ ਤਾਇਆ ਲੱਗਦਾ ਸੀ, ਇੱਕ ਪਾਸੇ ਉਹਦਾ ਚਾਚਾ ਵੀ ਲੱਗਦਾ ਸੀ, ਕਿਉਂਕਿ ਉਹਦੇ ਆਪਣੇ ਫਾਦਰ ਤੋਂ ਉਹ ਛੋਟਾ ਸੀਗਾ, ਪਰ ਜਿਹੜਾ ਹੁਣ ਦੂਜਾ ਉਹਦਾ ਫਾਦਰ ਬਣਿਆ ਸੀ, ਉਹਦੇ ਤੋਂ ਉਹ ਵੱਡਾ ਸੀ। ਤੇ ਉਹਨੇ ਇਹ ਸੋਚ ਲਿਆ ਸੀਗਾ ਕਿ ਮੈਂ ਇਹਨੂੰ ਫਾਂਸੀ ਦੇ ਤਖਤੇ ਤੱਕ ਪਹੁੰਚਾਉਣਾ ਹੈ। ਲਓ ਜੀ, ਇਸ ਤਰ੍ਹਾਂ ਉਸ ਬੱਚੀ ਨੇ ਪੂਰੀ ਕਹਾਣੀ ਜਿਹੜੀ ਸੀਗੀ ਉਹ ਬਿਆਨ ਕੀਤੀ।
ਕਿ ਕਿਸ ਤਰ੍ਹਾਂ ਮੇਰਾ ਤਾਇਆ ਸਾਡੇ ਤੋਂ ਜ਼ਮੀਨ ਲੈਣਾ ਚਾਹੁੰਦਾ ਸੀਗਾ, ਮੇਰੇ ਦਾਦੇ ਨੂੰ ਰੋਜ਼ ਪਰੇਸ਼ਾਨ ਕਰਦਾ ਸੀਗਾ। ਔਰ ਫਿਰ ਉਹਨੇ ਇਹ ਵੀ ਦੱਸਿਆ ਕਿ ਸਰਪੰਚ ਨਾਲ ਮਿਲਿਆ ਹੋਇਆ ਸੀ। ਕਿਉਂਕਿ ਇਸ ਕਹਾਣੀ ਦਾ ਕਿਤੇ ਨਾ ਕਿਤੇ ਪਿੰਡ ਵਾਲਿਆਂ ਨੂੰ ਵੀ ਅਹਿਸਾਸ ਸੀ ਕਿ ਉਹ ਹਰ ਵਕਤ ਜ਼ਮੀਨ ਮੰਗਦਾ ਹੈ ਔਰ ਉਹ ਲੜਾਈ ਝਗੜਾ ਕਰਦਾ ਹੈ ਔਰ ਉਹ ਪਰੇਸ਼ਾਨ ਕਰਦਾ ਹੈ। ਫਿਰ ਜਦੋਂ ਸਾਰੀ ਛਾਣਬੀਣ ਹੋਈ ਤਾਂ ਫਿਰ ਸਾਰੇ ਸੁਰਾਗ ਜਿਹੜੇ ਸੀਗੇ ਉਹ ਮਿਲਦੇ ਗਏ ਔਰ ਪਤਾ ਲੱਗ ਗਿਆ ਕਿ ਵਾਕਈ ਹੀ ਇੱਕ ਭਰਾ ਨੇ ਹੀ ਭਰਾ ਦੇ ਪੂਰੇ ਪਰਿਵਾਰ ਨੂੰ ਜ਼ਮੀਨ ਦੇ ਪਿੱਛੇ ਖਤਮ ਕਰ ਦਿੱਤਾ। ਮਤਲਬ ਇੰਨਾ ਖੂਨ ਸਫੇਦ ਹੋ ਗਿਆ ਕਿ ਜ਼ਮੀਨ ਦੇ ਲਾਲਚ ਦੇ ਵਿੱਚ ਆਪਣੇ ਭਰਾ ਦਾ ਪੂਰਾ ਪਰਿਵਾਰ, ਅੱਠ ਮੈਂਬਰ ਗੋਲੀਆਂ ਮਾਰ ਕੇ ਮਾਰ ਦਿੱਤੇ। ਆਪਣੇ ਜਨਮ ਦੇਣ ਵਾਲੇ ਮਾਂ-ਬਾਪ ਨੂੰ, ਆਪਣੇ ਨਾਲ ਰਲ ਕੇ ਜੰਮੇ ਭਰਾ ਨੂੰ ਤੇ ਆਪਣੇ ਭਤੀਜੇ ਭਤੀਜੀਆਂ ਨੂੰ, ਸਭ ਨੂੰ ਗੋਲੀ ਮਾਰ ਦਿੱਤੀ ਸਿਰਫ ਜ਼ਮੀਨ ਦੇ ਪਿੱਛੇ। ਪਰ ਅੰਤ ਕੀ ਹੋਇਆ? ਅੰਤ ਉਹਨੂੰ ਉਮਰ ਕੈਦ ਹੋਈ। ਉਹਨੂੰ ਵੀ ਉਮਰ ਕੈਦ ਹੋਈ ਤੇ ਨਾਲ ਸਰਪੰਚ ਨੂੰ ਵੀ, ਕਿਉਂਕਿ ਉਹਨੇ ਸਾਥ ਦਿੱਤਾ। ਗੋਲੀ ਤਾਂ ਉਹਨੇ ਵੀ ਮਾਰੀ, ਸਾਥ ਉਹਨੇ ਵੀ ਪੂਰਾ ਬਰਾਬਰ ਦਿੱਤਾ ਤੇ ਦੋਨਾਂ ਨੂੰ ਉਮਰ ਕੈਦ ਹੋਈ। ਔਰ ਜਿੱਥੋਂ ਤੱਕ ਉਹ ਮੇਰਾ ਖਿਆਲ ਹੈ, ਸ਼ਾਇਦ ਉਹ ਅੱਜ ਵੀ ਜੇਲ੍ਹ ਦੇ ਵਿੱਚ ਉਮਰ ਕੈਦ ਭੋਗ ਰਹੇ ਹੋਣੇ ਨੇ, ਕਿਉਂਕਿ ਉਸ ਟਾਈਮ ਤੇ ਇਸ ਕਹਾਣੀ ਦਾ ਮਤਲਬ ਕਿ ਬਹੁਤ ਹੀ ਜ਼ਿਆਦਾ ਚਰਚਾ ਹੋਈ ਸੀ। ਇਸ ਕਹਾਣੀ ਦੇ ਆਰਟੀਕਲ ਵੀ ਛਪੇ ਸੀਗੇ ਉਸ ਟਾਈਮ ਤੇ। ਕਿਸ ਸੰਨ ਦੇ ਵਿੱਚ ਛਪੇ ਸੀ, ਇਹ ਮੈਨੂੰ ਯਾਦ ਨਹੀਂ ਹੈ, ਪਰ ਆਰਟੀਕਲ ਵੀ ਇਸ ਕਹਾਣੀ ਦੇ ਛਪੇ ਸੀ। ਹੋ ਸਕਦਾ ਹੈ ਕਿ ਕਿਤੇ ਨਾ ਕਿਤੇ ਕੋਈ ਛੋਟੀ ਮੋਟੀ ਡਾਕੂਮੈਂਟਰੀ ਵੀ ਉਹਦੇ ਉੱਪਰ ਬਣੀ ਹੋਏ, ਪਰ ਆਰਟੀਕਲ ਮਤਲਬ ਕਿ ਹਿੰਦੀ ਦੇ ਵਿੱਚ ਵੀ ਛਪੇ ਸੀ ਤੇ ਪੰਜਾਬੀ ਦੇ ਵਿੱਚ ਵੀ ਛਪੇ ਸੀ ਉਸ ਟਾਈਮ ਤੇ। ਔਰ ਇਹ ਇੱਕ ਸੱਚੀ ਕਹਾਣੀ ਹੈ। ਤੇ ਦੇਖੋ ਜੀ, ਸੋਚਣ ਵਾਲੀ ਇਹ ਗੱਲ ਹੈ ਕਿ ਜ਼ਮੀਨ ਦੇ ਪਿੱਛੇ ਕਤਲ ਕੀਤੇ ਤੇ ਆਪ ਨੂੰ ਉਮਰ ਕੈਦ ਹੋ ਗਈ, ਔਰ ਉਸ ਬੱਚੀ, ਇੱਕ ਜਿਹੜੀ ਬੱਚੀ ਬਚ ਗਈ, ਸੋਚੋ ਵੀ ਉਹ ਉਹਦਾ ਨਾਸ਼ ਸੀ, ਵਿਨਾਸ਼ ਉਸ ਬੱਚੀ ਨੇ ਕਰਵਾ ਦਿੱਤਾ ਉਹਦਾ। ਉਸ ਬੱਚੀ ਨੂੰ ਉਹ ਮਾਰਨਾ ਚਾਹੁੰਦਾ ਸੀ, ਉਹਦੇ ਬਾਪ ਦੀ ਜ਼ਮੀਨ ਲੈਣਾ ਚਾਹੁੰਦਾ ਸੀ, ਔਰ ਉਹ ਬੱਚੀ ਹੀ ਉਹਦੇ ਵਿਨਾਸ਼ ਦਾ ਕਾਰਨ ਵੀ ਬਣ ਗਈ, ਕਿਉਂਕਿ ਉਸ ਬੱਚੀ ਨੇ ਸਭ ਕੁਝ ਆਪਣੇ ਅੱਖਾਂ ਦੇ ਨਾਲ ਦੇਖਿਆ। ਪਰ ਇਸ ਕਹਾਣੀ ਤੋਂ ਸਾਨੂੰ ਜਾਂ ਇਸ ਚਰਚਾ ਤੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ ਹੈ ਕਿ ਪਰਮਾਤਮਾ ਤੋਂ ਮੰਗੋ ਜਿਹੜਾ ਦੇਣ ਵਾਲਾ ਹੈ।
ਜਿੰਨਾ ਤੁਹਾਨੂੰ ਮਿਲਿਆ ਹੈ, ਉਹ ਤੁਸੀਂ ਸ਼ੁਕਰ ਕਰੋ, ਸਬਰ ਕਰੋ ਔਰ ਉਸੇ ਦੇ ਵਿੱਚ ਤੁਸੀਂ ਰਾਜ਼ੀ ਰਹਿਣਾ ਸਿੱਖੋ। ਕਿਸੇ ਵੀ ਬੇਗਾਨੀ ਚੀਜ਼ ਦਾ ਲਾਲਚ ਨਾ ਕਰੋ, ਜ਼ਿਆਦੇ ਦਾ ਲਾਲਚ ਨਾ ਕਰੋ, ਕਿਉਂਕਿ ਪਤਾ ਨਹੀਂ ਹੈ, ਜ਼ਿੰਦਗੀ 4 ਦਿਨ ਦੀ ਹੈ। ਜ਼ਮੀਨ ਲੈਂਦੇ ਲੈਂਦੇ ਸਾਰੀ ਉਮਰ ਜੇਲ੍ਹ ਦੇ ਵਿੱਚ ਅੱਜ ਵੀ ਭੋਗ ਰਿਹਾ ਹੈ, ਅੱਜ ਵੀ ਭੋਗ ਰਿਹਾ ਹੋਣਾ ਹੈ, ਕਿਉਂਕਿ ਕੇਸ ਦੱਬ ਜਾਂਦੇ ਨੇ ਜਾਂ ਕੀ ਹੈ ਜਾਂ ਕਿਸ ਤਰ੍ਹਾਂ, ਕਿਉਂਕਿ ਬਹੁਤ ਟਾਈਮ ਪਹਿਲਾਂ ਦੀ ਇਹ ਚੀਜ਼ ਹੈ, ਠੀਕ ਹੈ ਨਾ? ਤੇ ਪਤਾ ਨਹੀਂ ਹੈ ਹੁਣ ਉਹ ਕੇਸ ਚੱਲ ਰਿਹਾ ਹੈ, ਬੰਦ ਹੋ ਗਿਆ ਹੈ, ਜਾਂ ਉਹ ਉਮਰ ਕੈਦ ਭੋਗ ਰਿਹਾ ਜਾਂ ਮਰ ਹੀ ਗਿਆ ਹੋਣਾ। ਉਮਰ ਕੈਦ ਭੋਗਦੇ ਭੋਗਦੇ ਮਰ ਵੀ ਸਕਦਾ ਬੰਦਾ। ਪਰ ਇਹਦਾ ਨਤੀਜਾ ਕੀ ਨਿਕਲਿਆ, ਦੇਖੋ ਜੀ। ਤੇ ਇਸ ਕਰਕੇ ਜੋ ਪਰਮਾਤਮਾ ਨੇ ਤੁਹਾਨੂੰ ਦਿੱਤਾ ਹੈ, ਉਸੇ ਦੇ ਵਿੱਚ ਰਾਜ਼ੀ ਰਹਿਣਾ ਸਿੱਖੋ। ਕਿਸੇ ਪਰਾਏ ਹੱਕ ਦੇ ਉੱਤੇ ਨਜ਼ਰ ਨਾ ਰੱਖੋ ਤੇ ਆਪਣੇ ਰਿਸ਼ਤਿਆਂ ਦਾ ਖੂਨ ਨਾ ਕਰੋ। ਇਹ ਹਰ ਇੱਕ ਇਨਸਾਨ ਨੂੰ ਸਮਝਣ ਦੀ ਜ਼ਰੂਰਤ ਹੈ, ਭਾਵੇਂ ਉਹ ਔਰਤ ਹੈ, ਭਾਵੇਂ ਉਹ ਆਦਮੀ ਹੈ, ਭਾਵੇਂ ਉਹ ਬੱਚਾ ਹੈ, ਭਾਵੇਂ ਉਹ ਕੁੜੀ ਹੈ ਜਾਂ ਉਹ ਮੁੰਡਾ ਹੈ, ਕੋਈ ਵੀ ਹੈ। ਇਹ ਚੀਜ਼ ਸਾਰਿਆਂ ਨੂੰ ਸਮਝਣ ਦੀ ਜ਼ਰੂਰਤ ਹੈ, ਕਿਉਂਕਿ ਰਿਸ਼ਤਿਆਂ ਦਾ ਜਿਹੜਾ ਹੈ ਉਹ ਇੱਕ ਪਿਆਰ ਬਣਿਆ ਰਵੇ, ਨਾ ਕਿ ਰਿਸ਼ਤਿਆਂ ਦਾ ਖੂਨ ਹੋ ਜਾਵੇ, ਨਾ ਕਿ ਸਾਡਾ ਖੂਨ ਸਫੇਦ ਹੋ ਜਾਵੇ। ਤੁਹਾਡੇ ਇਸ ਕਹਾਣੀ ਦੇ ਉੱਪਰ ਕੀ ਵਿਚਾਰ ਹੈ? ਹੋ ਸਕਦਾ ਹੈ ਕਿ ਇਹ ਕਹਾਣੀ ਜੋ ਮੈਂ ਅੱਜ ਸੁਣਾ ਰਹੀ ਹਾਂ, ਇਹ ਕਹਾਣੀ ਕਿਸੇ ਨੇ ਪਹਿਲਾਂ ਵੀ ਸੁਣੀ ਹੋਵੇਗੀ। ਹੋ ਸਕਦਾ ਹੈ ਕਿ ਕਿਸੇ ਨੇ ਆਪਣੀਆਂ ਅੱਖਾਂ ਦੇ ਨਾਲ ਵੀ ਉਹ ਸੀਨ ਦੇਖੇ ਹੋਣਗੇ ਉਸ ਟਾਈਮ ਤੇ, ਜਿਹੜੇ ਉਸ ਪਿੰਡ ਦੇ ਵਿੱਚ ਲੋਕ ਰਹਿੰਦੇ ਸੀ, ਠੀਕ ਹੈ ਨਾ, ਉਹਨਾਂ ਨੇ ਇਹ ਸੀਨ ਆਪਣੀਆਂ ਅੱਖਾਂ ਨਾਲ ਦੇਖੇ ਵੀ ਹੋਣਗੇ ਉਸ ਟਾਈਮ ਤੇ। ਔਰ ਹੋ ਸਕਦਾ ਕਿ ਮੇਰੀ ਇਸ ਕਹਾਣੀ ਦੇ ਨਾਲ ਉਹਨਾਂ ਨੂੰ ਉਹ ਕਹਾਣੀ ਯਾਦ ਵੀ ਆ ਜਾਏ ਕਿ ਹਾਂ, ਹੋ ਸਕਦਾ ਹੈ ਕਿ ਇਹ ਸਾਡੇ ਪਿੰਡ ਦੀ ਕਹਾਣੀ ਹੋਵੇ, ਠੀਕ ਹੈ ਨਾ ਜੀ? ਜੇ ਤੁਹਾਨੂੰ ਮੇਰੀ ਇਹ ਕਹਾਣੀ ਚੰਗੀ ਲੱਗੀ ਹੈ, ਤੁਸੀਂ ਇਹਦੇ ਉੱਤੇ ਆਪਣੀ ਕੀ ਰਾਏ ਦੇਣਾ ਚਾਹੁੰਦੇ ਹੋ? ਜੇ ਚੰਗੀ ਲੱਗੀ ਹੈ, ਮੇਰੀ ਕਹਾਣੀ ਦੇ ਨਾਲ ਤੁਸੀਂ ਸਹਿਮਤ ਹੋ ਕਿ ਸਾਨੂੰ ਰਿਸ਼ਤਿਆਂ ਦਾ ਖੂਨ ਨਹੀਂ ਕਰਨਾ ਚਾਹੀਦਾ, ਸਾਨੂੰ ਪਰਮਾਤਮਾ ਦੇ ਦਿੱਤੇ ਹੋਏ ਰਿਜ਼ਕ ਦੇ ਨਾਲ ਹੀ ਸਬਰ ਸ਼ੁਕਰ ਕਰ ਲੈਣਾ ਚਾਹੀਦਾ ਹੈ। ਜੋ ਸਾਡੀ ਕਿਸਮਤ ਦੇ ਵਿੱਚ ਹੈ, ਸਾਨੂੰ ਉਹੀ ਮਿਲਦਾ ਹੈ, ਕਿਉਂਕਿ ਪਰਮਾਤਮਾ ਨੇ ਓਨਾ ਹੀ ਸਾਡੀ ਕਿਸਮਤ ਦੇ ਵਿੱਚ ਲਿਖਿਆ ਸੀ। ਅਸੀਂ ਦੂਜੇ ਦਾ ਹੱਕ ਨਹੀਂ ਖੋਹ ਸਕਦੇ। ਅਗਰ ਦੂਜੇ ਦਾ ਹੱਕ ਖੋਵਾਂਗੇ ਤਾਂ ਉਹਦਾ ਸਾਨੂੰ ਬੁਰੇ ਦਾ ਬੁਰਾ ਨਤੀਜਾ ਮਿਲਦਾ ਹੈ, ਇਸ ਜਨਮ ਦੇ ਵਿੱਚ ਹੀ ਸਾਨੂੰ ਭੋਗਣਾ ਪੈਂਦਾ ਹੈ। ਤੇ ਜੇ ਤੁਹਾਨੂੰ ਮੇਰੀ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਕਹਾਣੀ ਨੂੰ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਚਰਚਾ ਲੈ ਕੇ। ਤਦ ਤੱਕ ਤੁਸੀਂ ਸਾਰੇ ਖੁਸ਼ ਰਹੋ, ਹੱਸਦੇ ਰਹੋ, ਮੁਸਕਰਾਉਂਦੇ ਰਹੋ ਤੇ ਮੇਰੀ ਨਵੀਂ ਅਗਲੀ ਸਟੋਰੀ ਦਾ ਇੰਤਜ਼ਾਰ ਕਰੋ।